ਏਰੀਆ ਵੀ ਹੈ, ਬਾਰਡਰ ਦੇ ਨਾਕੇ ਆਪਣੇ ਹੈਗੇ ਨੇ, ਫੈਦਾ ਬਾਰਡਰ ਹੈਗਾ, ਬੜੈਲ ਜੇਲ੍ਹ ਹੈਗਾ, ਜ਼ੀਰਕਪੁਰ ਬੈਰੀਅਰ 31 ਦਾ ਹੈਗਾ। 31 ਦੇ ਵਿੱਚ ਵੀ ਪੰਜ ਜਗ੍ਹਾ ਹੋਰ ਨਾਕੇ ਹੈਗੇ ਨੇ। ਤਾਂ ਇਹ ਟ੍ਰੈਫਿਕ ਵਾਇਲੇਸ਼ਨ ਹੈਗੀ ਹੈ। ਡਰੰਕ ਐਂਡ ਡਰਾਈਵਿੰਗ ਦੇ ਵਿੱਚ ਵੀ ਚਲਾਨਿੰਗ ਹੈਗੀ ਹੈ ਔਰ ਟ੍ਰੈਫਿਕ ਦੇ ਬੰਦੋਬਸਤ ਵੀ ਲੱਗੇ ਨੇ। ਇੰਟਰਨਲ ਸਾਡੇ ਮਿਲੇਗਾ, ਉਹਦਾ ਮੈਡੀਕਲ ਕਰਾ ਕੇ ਕਾਰਵਾਈ ਹੋਏਗੀ।
ਨਵੇਂ ਸਾਲ 2025 ਦੇ ਮੌਕੇ ਤੇ ਚੰਡੀਗੜ੍ਹ ਪੁਲਿਸ ਨੇ ਚੰਡੀਗੜ੍ਹ ਦੇ ਸੈਕਟਰ 34 ਅਤੇ ਸੈਕਟਰ 32 ਦੇ ਅੰਦਰੂਨੀ ਬਾਜ਼ਾਰਾਂ ਦੇ ਵਿੱਚ ਨਾਕਾਬੰਦੀ ਕਰਕੇ ਬਾਹਰੋਂ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਹੈ ਤੇ ਇਸ ਮੌਕੇ ਤੇ ਬੈਰੀਕੇਡ ਲਗਾ ਕੇ ਬਾਹਰੋਂ ਆਉਣ ਜਾਣ ਵਾਲੇ ਹਰੇਕ ਵਾਹਨ ਦੀ ਡਿੱਗੀ ਅਤੇ ਦਸਤਾਵੇਜ਼ ਜਿਹੜੇ ਨੇ ਉਹ ਚੈੱਕ ਕੀਤੇ ਗਏ ਨੇ। ਤੇ ਦੱਸ ਦਈਏ, ਇਸ ਮੌਕੇ ਤੇ ਡੀਐਸਪੀ ਜਸਵਿੰਦਰ ਸਿੰਘ ਨੇ ਦੱਸਿਆ ਕਿ ਨਵੇਂ ਸਾਲ ਦੇ ਜਸ਼ਨ ਦੇ ਤਹਿਤ ਜਿਹੜਾ 1 ਵਜੇ ਤੱਕ ਜਿਹੜਾ ਹੈ ਉਹੀ ਹੋਵੇਗਾ ਤੇ ਜੇਕਰ ਕੋਈ ਵੀ ਇਸ ਸਮੇਂ ਤੋਂ ਬਾਅਦ ਹੰਗਾਮਾ ਕਰੇਗਾ ਤਾਂ ਉਸ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਉਸ ਨੂੰ ਨਵੇਂ ਸਾਲ ਦੀ ਪਹਿਲੀ ਰਾਤ ਜੇਲ੍ਹ ਵਿੱਚ ਕੱਟਣੀ ਪਵੇਗੀ। ਤੇ ਉਹਨਾਂ ਕਿਹਾ ਹੈ ਕਿ ਕੋਈ ਵੀ ਵਿਅਕਤੀ ਜੇ ਸ਼ਰਾਬ ਪੀ ਕੇ ਗੱਡੀ ਚਲਾਵੇਗਾ ਜਾਂ ਹੁੜਦੰਗ ਮਚਾਵੇਗਾ ਤਾਂ ਉਸ ਨੂੰ ਨਵੇਂ ਸਾਲ ਦੀ ਪਹਿਲੀ ਰਾਤ ਹਵਾਲਾਤ ਦੇ ਵਿੱਚ ਕਟਵਾਣੀ ਪਵੇਗੀ। ਇਸ ਮੌਕੇ ਤੇ ਸਟੇਸ਼ਨ ਸੈਕਟਰ 34 ਚੰਡੀਗੜ੍ਹ ਦੇ ਐਸਐਚਓ ਸਤਿੰਦਰ ਸਿੰਘ ਨੇ ਵੀ ਲੋਕਾਂ ਨੂੰ ਨਵਾਂ ਸਾਲ ਸ਼ਾਂਤੀਮਈ ਢੰਗ ਦੇ ਨਾਲ ਮਨਾਉਣ ਦੀ ਅਪੀਲ ਕੀਤੀ।
ਦੇਖੋ, ਹਰ ਸਾਡੀ ਸਾਊਥ ਡਿਵੀਜ਼ਨ ਦੇ ਵਿੱਚ ਥਾਣਾ 34 ਦੇ ਵਿੱਚ ਤਿੰਨ ਜਗ੍ਹਾ ਨਾਕਾਬੰਦੀ ਹੈਗੀ ਆ। ਉਸ ਤੋਂ ਇਲਾਵਾ ਮਾਰਕੀਟ ਪੈਟਰੋਲਿੰਗ ਏਰੀਆ ਹੈਗਾ। ਜਿਹੜੇ ਵੀ ਆਪਣਾ ਜਿੱਥੇ ਟੋਏ ਹੋਟਲ ਵਗੈਰਾ ਹੈਗੇ ਨੇ, ਉੱਥੇ ਅਲੱਗ ਤੋਂ ਫੋਰਸ ਲਗਾਈ ਹੋਈ ਹੈ, ਪੁਖਤਾ ਬੰਦੋਬਸਤ ਕੀਤੇ ਹੋਏ ਆ। ਇੱਦਾਂ ਹੀ 49 ਥਾਣੇ ਦੇ ਵਿੱਚ ਵੀ ਮਾਰਕੀਟ ਏਰੀਆ ਵੀ ਹੈ, ਬਾਰਡਰ ਦੇ ਨਾਕੇ ਆਪਣੇ ਹੈਗੇ ਨੇ, ਫੈਦਾ ਬਾਰਡਰ ਹੈਗਾ, ਬੜੈਲ ਜੇਲ੍ਹ ਹੈਗਾ, ਜ਼ੀਰਕਪੁਰ ਬੈਰੀਅਰ 31 ਦਾ ਹੈਗਾ। 31 ਦੇ ਵਿੱਚ ਵੀ ਪੰਜ ਜਗ੍ਹਾ ਹੋਰ ਨਾਕੇ ਹੈਗੇ ਨੇ। ਔਰ ਉਸ ਤੋਂ ਇਲਾਵਾ ਜਿਹੜੀ ਪੈਟਰੋਲਿੰਗ, ਜਿਹੜੇ ਉੱਥੇ ਹੋਟਲ ਹੈ, ਉਹ ਸਾਰੇ ਕਵਰ ਕੀਤੇ ਹੋਏ ਆ। ਪੀਸੀਆਰ ਆਪਣੀ ਪੈਟਰੋਲਿੰਗ ਕਰ ਰਹੀ ਹੈ, ਸਾਡੀ ਮੋਬਾਈਲ ਪੈਟਰੋਲਿੰਗ ਵੀ ਹੈਗੀ ਆ ਪੂਰੇ ਡਿਵੀਜ਼ਨ ਦੇ ਵਿੱਚ। ਔਰ ਕਲੀਅਰ ਇੰਸਟਰਕਸ਼ਨਸ ਹੈ, ਜਿਹੜੀ ਵੀ ਡਿਊਟੀ ਇੱਥੇ ਆਪਣੀ ਲੱਗੀ ਹੋਈ ਹੈ, ਵੀ ਜਿਹੜੇ ਪੀਸਫੁਲੀ ਜਿਹੜਾ ਆਪਣਾ ਇਹ ਤਿਉਹਾਰ ਮਨਾਇਆ ਜਾਵੇ, ਨਵੇਂ ਸਾਲ ਜਿਹੜੀ ਖੁਸ਼ੀਆਂ ਹਰੇਕ ਨੂੰ ਹੁੰਦੀ ਹੈ, ਹੁੜਦੰਗਬਾਜ਼ੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਉਹਨਾਂ ਸਖਤੀ ਨਾਲ ਕਾਰਵਾਈ ਕੀਤੀ ਜਾਏਗੀ ਉਹਦੇ ਖਿਲਾਫ, ਉਹ ਚਾਹੇ ਕੋਈ ਵੀ ਹੈ। ਔਰ ਕੋਈ ਵੀ ਸ਼ਰੇਆਮ ਦਾਰੂ ਪੀਂਦਾ ਪਾਇਆ ਗਿਆ ਜਾਂ ਹੁੱਲੜਬਾਜ਼ੀ ਕਰਦਾ ਪਿਆ ਆ, ਉਹ ਫਿਰ ਨਵਾਂ ਸਾਲ ਸਾਡੇ ਕੋਲ ਹੀ ਮਨਾਏਗਾ, ਸਾਡੇ ਮਹਿਮਾਨ ਖਾਨਾ ਜੇਲ੍ਹ ਦੇ ਵਿੱਚ ਹੀ ਉੱਥੇ, ਉਹਦੇ ਖਿਲਾਫ ਪੂਰੀ ਸਖਤ ਕਾਰਵਾਈ ਕੀਤੀ ਜਾਏਗੀ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦਾ ਸਭ ਨੂੰ, ਜਿੰਨੇ ਵੀ ਤੁਹਾਡੇ ਸਰੋਤਾ ਹੈਗੇ ਨੇ, ਜਿੰਨੇ ਵੀ ਆਪਣੇ ਨਾਗਰਿਕ ਹੈ, ਤੁਹਾਨੂੰ ਆਉਣ ਵਾਲੇ ਸਾਲ ਦੀਆਂ ਬੜੀਆਂ ਸ਼ੁਭਕਾਮਨਾਵਾਂ। ਤੁਹਾਨੂੰ ਇਹ ਆਉਣ ਵਾਲਾ ਸਾਲ ਪੂਰਾ ਤਰੱਕੀਆਂ ਮੰਨੇ ਜੀ, ਖੁਸ਼ੀਆਂ ਦੇਵੇ ਔਰ ਤੁਸੀਂ ਆਪਣੀ ਜਿਹੜੀ ਰੋਜ਼ਮੱਰਾ ਦੀ ਜਿਹੜੀ ਤੁਹਾਡੀ ਕਾਰਵਾਈ ਹੈਗੀ, ਉਹ 'ਚ ਤਰੱਕੀ ਮਿਲੇ ਔਰ ਸ਼ਾਂਤੀ ਪ੍ਰਿਯ ਤਰੀਕੇ ਨਾਲ ਆਪਣਾ ਅੱਗੇ ਚੱਲੋ।
ਜਿੱਥੇ ਵੀ ਕੋਈ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਕਿਸੇ ਤਰ੍ਹਾਂ ਦੀ ਵੀ, ਜਿਹਦੇ ਵਿੱਚ ਕੋਈ ਸੰਦਿਗਧ ਚੀਜ਼ ਹੈ ਜਾਂ ਕੋਈ ਇੱਦਾਂ ਦੀ ਚੀਜ਼ ਲੱਗਦੀ ਵੀ ਆਹ ਕੋਈ ਨਾ ਕੋਈ ਪੜਤਾਲ ਹੋਣੀ ਚਾਹੀਦੀ ਹੈ, ਉਹ ਜ਼ਰੂਰ ਤੁਸੀਂ ਪੁਲਿਸ ਨੂੰ ਦੱਸੋ।
112 ਨੰਬਰ।
112 ਨੰਬਰ ਦੇ ਉੱਪਰ ਐਮਰਜੈਂਸੀ ਕਾਲ ਕਰਕੇ, ਨਹੀਂ ਤਾਂ ਤੁਸੀਂ ਆਪਣੀ ਜੇ ਸੀਕ੍ਰੇਸੀ ਵੀ ਰੱਖਣੀ ਹੈ ਤਾਂ ਤੁਸੀਂ ਨੇੜੇ ਵੀ SHO ਹੈ ਜਿਹੜੇ ਥਾਣੇ ਦੇ ਜਾਂ ਉਹਦੇ ਦੇ DSP ਹੈ ਜਾਂ ਚੌਂਕੀ ਇੰਚਾਰਜ ਹੈ, ਪਲੀਜ਼ ਉਹਨੂੰ ਦੱਸੋ ਤਾਂ ਕਿ ਉਹਦੀ ਪੜਤਾਲ ਕੀਤੀ ਜਾਵੇ ਵੀ ਕੋਈ ਉੱਦਾਂ ਦੀ ਅਪ੍ਰਿਯ ਘਟਨਾ ਨਾ ਵਾਪਰ ਜਾਵੇ।
ਸਰ, ਕੁਝ ਯੂਥ ਵਾਇਲੇਸ਼ਨ ਕਰਦੇ ਆ, ਮਤਲਬ ਕਿ ਗੱਡੀਆਂ ਦੇ ਵਿੱਚ ਸਪੀਕਰ ਲਾ ਲੈਂਦੇ ਆ ਉੱਚੀ ਉੱਚੀ, ਉਹ ਕਿੰਨੇ ਵਜੇ ਤੱਕ ਮਤਲਬ ਪ੍ਰਸ਼ਾਸਨ ਵੱਲੋਂ ਤੁਹਾਨੂੰ ਦਿੱਤਾ ਗਿਆ ਟਾਈਮ ਦਿੱਤਾ ਗਿਆ?
ਦੇਖੋ ਜੀ, ਮਿਊਜ਼ੀਕਲ ਵਾਇਲੇਸ਼ਨ ਰੋਡ ਤਾਂ ਬਿਲਕੁਲ ਅਲਾਊਡ ਹੀ ਨਹੀਂ ਹੈ ਜੀ, ਉਹਦੇ 'ਚ ਕੋਈ ਟਾਈਮਿੰਗ ਨਹੀਂ ਹੁੰਦਾ, ਇਹ ਟ੍ਰੈਫਿਕ ਵਾਇਲੇਸ਼ਨ ਹੈਗੀ ਹੈ। ਡਰੰਕ ਐਂਡ ਡਰਾਈਵਿੰਗ ਦੇ ਵਿੱਚ ਵੀ ਚਲਾਨਿੰਗ ਹੈਗੀ ਹੈ ਔਰ ਟ੍ਰੈਫਿਕ ਦੇ ਬੰਦੋਬਸਤ ਵੀ ਲੱਗੇ ਨੇ, ਇੰਟਰਨਲ ਸਾਡੇ ਮਿਲੇਗਾ, ਉਹ ਤਾਂ ਮੈਡੀਕਲ ਕਰਾ ਕੇ ਕਾਰਵਾਈ ਹੋਏਗੀ। ਇਹਦੇ 'ਚ ਜਿਹੜਾ ਤੁਸੀਂ ਮਿਊਜ਼ਿਕ ਵਾਲੀ ਗੱਲ ਕੀਤੀ ਹੈ ਤਾਂ ਕਿਸੇ ਨੂੰ ਅਲਾਊਡ ਹੀ ਨਹੀਂ ਹੈ ਜੀ ਹਾਈ ਪਿਚ ਮਿਊਜ਼ਿਕ ਕਿਸੇ ਵੀ ਟਾਈਮ, ਜਾਂ ਦਿਨ ਦਾ ਟਾਈਮ ਹੈ, ਕੋਈ ਵੀ ਹੈ। ਇੱਕ ਸਾਇਲੈਂਸ ਜ਼ੋਨ ਵੀ ਉਹਦੇ ਹੁੰਦਾ ਤਾਂ ਜਮਾਂ ਹੀ ਅਲਾਊਡ ਨਹੀਂ ਹੈ, ਪ੍ਰਸ਼ਾਸਨ ਵੱਲੋਂ ਇਹਦੀ ਕੋਈ ਛੂਟ ਨਹੀਂ ਹੈਗੀ।
ਸਰ, ਜੇ ਕੋਈ ਇਹੋ ਜਿਹਾ ਯੂਥ ਕਰਦਾ ਪਾਇਆ ਗਿਆ, ਉਹਦੇ ਖਿਲਾਫ
ਉਹਦੇ ਖਿਲਾਫ ਚਲਾਨ ਵੀ ਹੈ ਜੀ, ਜੇ ਸਾਨੂੰ ਲੱਗਦਾ ਵਹੀਕਲ ਉਹਦਾ ਇੰਪਾਊਂਡ ਹੈ ਤੇ ਇੰਪਾਊਂਡ ਵੀ, ਜੇ ਡਾਕੂਮੈਂਟ ਵਗੈਰਾ ਨਹੀਂ ਹੋਣਗੇ।
ਯੂਥ ਵਾਸਤੇ ਸਰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਮੈਂ ਇਹ ਕਹਾਂਗਾ ਜੀ, ਜਿਹੜੀ ਯੂਥ ਹੈਗਾ ਇਹ ਆਪਣਾ ਚੰਗੇ ਰਾਹ ਤੇ ਚੱਲੋ, ਆਪਣਾ ਜਿਹੜਾ ਕਰੀਅਰ ਨੂੰ ਮੱਦੇਨਜ਼ਰ ਰੱਖਣ, ਇਹ ਛੋਟੀ ਮੋਟੀ ਕਿਸੇ ਵੀ ਗਲਤ ਸੰਗਤ 'ਚ ਨਾ ਜਾਣ, ਨਾ ਆਪਣਾ ਕਿਸੇ ਛੋਟੀ ਮੋਟੀ ਸੰਗਤ 'ਚ ਪੈ ਕੇ ਕੋਈ ਗਲਤ ਕਾਰਜ ਨਾ ਕਰ ਲੈਣ ਜਿਹੜਾ ਬਾਅਦ 'ਚ ਭੁਗਤਣਾ ਪਵੇ। ਭੁਗਤਣਾ ਫੈਮਿਲੀ ਨੂੰ ਪੈਂਦਾ ਹੈ। ਜਿਵੇਂ ਖਾਸ ਕਰਕੇ ਨਸ਼ਾ, ਉਹ ਚਾਹੇ ਅਲਕੋਹਲ ਹੈ ਚਾਹੇ ਦੂਜਾ ਹੈ ਸਾਈਕੋਟ੍ਰੋਪਿਕ ਡਰੱਗ, ਉਸ ਤੋਂ ਤਾਂ ਬਿਲਕੁਲ ਹੀ ਕੋਸੋਂ ਦੂਰ ਰਹਿਣ, ਆਪਣਾ ਕੈਰੀਅਰ ਨੂੰ ਬਣਾਉਣ, ਆਪਣੀ ਮਿਹਨਤ ਕਰਨ, ਚੰਗੀ ਚੀਜ਼ ਆਪਣਾ ਗੇਮਸ ਖੇਲਣ ਔਰ ਆਪਣਾ ਇਸ ਚੀਜ਼ਾਂ ਤੋਂ ਕੋਸੋਂ ਦੂਰ ਹੀ ਰਹਿਣ ਔਰ ਨਾ ਕਿਸੇ ਕੋਈ ਝਗੜੇਬਾਜ਼ੀ 'ਚ ਪੈਣ, ਨਾ ਕਿਸੇ ਦੇ ਕਹਿਣ ਦੇ ਉੱਪਰ ਕਿਸੇ ਝਗੜੇਬਾਜ਼ੀ 'ਚ ਅੱਗੇ ਆਉਣ, ਕਿਉਂਕਿ ਨੁਕਸਾਨ ਉਹਨਾਂ ਦਾ ਤਾਂ ਹੋਣਾ ਹੀ ਹੋਣਾ ਹੈ। ਕਰੀਅਰ ਦੇ ਉੱਪਰ ਉਹਨਾਂ ਦੇ ਜਿਹੜੀ ਪੁਲਿਸ ਕਾਰਵਾਈ ਹੋਣੀ ਹੈ, ਜਿਹੜੇ ਵੀ ਕੰਮ 'ਚ ਜਾਣਗੇ ਉਹਨਾਂ ਦਾ ਹੀ ਨੁਕਸਾਨ ਹੈ ਫॉर the life time, ਪਰ ਫੈਮਿਲੀ ਦੇ ਵੀ ਨਾਲ ਇਫੈਕਟ ਪੈਂਦਾ ਹੈਗਾ।
Thank you, thank.